ਇਹਦੇ ਵਿੱਚ ਮੋਰ ਦੈਨ 400 ਜਿਹੜੇ ਸਾਡੇ ਸਟੂਡੈਂਟ ਨੇ, ਜਿਹੜਾ ਵੇਸਟ ਮਟੀਰੀਅਲ ਯੂਜ਼ ਕਰਕੇ ਕਾਫੀ ਅੱਛੀਆਂ ਆਈਟਮਸ ਤਿਆਰ ਕੀਤੀਆਂ ਨੇ।
क्रिएटिव और आर्टिस्टिक बच्चे हैं और वो इस बार जैसे उन्होंने वेस्ट मटेरियल से बड़ी सारी चीज़ें उन्होंने बनाई हैं।
ਤੇ ਬਹੁਤ ਵਧੀਆ ਜੋ ਇੱਕ ਮੈਸੇਜ ਸੁਸਾਇਟੀ ਨੂੰ ਜੋ ਅਸੀਂ ਦੇਣਾ ਚਾਹੁੰਦੇ ਹਾਂ, ਅੱਜ ਦੇ ਜਿਹੜਾ ਕਰਾਫਟ ਮੇਲਾ ਇਹਦੇ ਜ਼ਰੀਏ ਅਸੀਂ ਦਿੱਤਾ ਤੇ ਨਾਲ ਜੋ ਮੈਜਿਕ ਸ਼ੋਅ ਆ, ਬੱਚਿਆਂ ਵੱਲੋਂ ਰੰਗੋਲੀ ਆਈਟਮਸ ਵੀ ਤਿਆਰ ਕੀਤੀਆਂ ਗਈਆਂ ਨੇ। ਤੇ ਮੇਨਲੀ ਸਾਡਾ ਫੋਕਸ ਹੁੰਦਾ ਬੱਚੇ ਦੀ ਆਲ ਰਾਊਂਡ ਡਿਵੈਲਪਮੈਂਟ ਦਾ।
बच्चों को यही मैसेज देना चाहती हूँ कि एक तो जो ये आजकल जो ज़माना है, आगे आने वाला जो है, वो स्किल का है।
ਸੈਮੀਨਾਰਸ ਵਗੈਰਾ ਵੀ ਕਰਦੇ ਹਾਂ, ਜਿਵੇਂ ਅੱਜ ਦਾ ਜਿਵੇਂ ਕਰਾਫਟ ਮੇਲਾ, ਇਹਦੇ ਵਿੱਚ ਵੀ ਅਸੀਂ ਇਕੱਠੇ ਇੱਕ ਪਲੇਟਫਾਰਮ ਦੇ ਉੱਪਰ ਕੰਮ ਕਰਦੇ ਹਾਂ।
ਬੱਚਿਆਂ ਨੇ ਵੱਖਰੇ ਵੱਖਰੇ ਪ੍ਰੋਜੈਕਟ ਬਣਾਏ ਨੇ, ਜਿਨ੍ਹਾਂ 'ਚ ਬੱਚੇ ਆਪਣੀ ਕਲਾ ਨੂੰ ਪ੍ਰਦਰਸ਼ਨ ਹੋਰ ਉਤਸ਼ਾਹ ਹੋ ਰਿਹਾ। ਉਹਦੀ ਮਿਹਨਤ ਕੀਤੀ ਗਈ ਹੈ ਸਕੂਲ ਦੇ ਬੱਚਿਆਂ ਵੱਲੋਂ ਤੇ ਸਕੂਲ ਦੇ ਸਟਾਫ ਵੱਲੋਂ। ਚਲੋ, ਬੱਚਿਆਂ ਦਾ ਜਿਹੜੀ ਆਪਣੀ ਐਕਟੀਵਿਟੀ ਤੇ ਮਿਹਨਤ ਕੀਤੀ ਕੀਤੀ, ਪਰ ਜਿੰਨਾ ਸੋਹਣਾ ਪ੍ਰੋਗਰਾਮ ਕੀਤਾ ਗਿਆ ਜੀ, ਸਕੂਲ ਦੇ ਸਟਾਫ ਦਾ, ਸਕੂਲ ਦੇ ਪ੍ਰਿੰਸੀਪਲ ਦਾ ਬਹੁਤ ਹੀ ਜ਼ਿਆਦਾ ਮਿਹਨਤ ਹੈ।
ਅਸੀਂ ਇੱਕ ਅੱਜ ਜਿਹੜਾ waste to best material craft ਮੇਲਾ ਆਰਗੇਨਾਈਜ਼ ਕੀਤਾ ਤੇ ਇਹਦੇ ਵਿੱਚ ਮੋਰ ਦੈਨ 400 ਜਿਹੜੇ ਸਾਡੇ ਸਟੂਡੈਂਟ ਨੇ, ਜਿਹੜਾ ਵੇਸਟ ਮਟੀਰੀਅਲ ਯੂਜ਼ ਕਰਕੇ ਕਾਫੀ ਅੱਛੀਆਂ ਆਈਟਮਸ ਤਿਆਰ ਕੀਤੀਆਂ ਨੇ। ਤੇ ਮੇਨਲੀ ਜਿਹੜਾ ਇਹਦੇ ਵਿੱਚ ਜਿਹੜੀ ਬਹੁਤ ਵਧੀਆ ਗੱਲ ਆ, ਡੀਸੀਐਮ ਪ੍ਰੈਜ਼ੀਡੈਂਸੀ ਜਿਹੜਾ ਅਸੀਂ ਅੰਡਰ ਐਕਸਚੇਂਜ ਪ੍ਰੋਗਰਾਮ ਆਪਸ ਦੇ ਵਿੱਚ ਅਸੀਂ ਬਹੁਤ ਜਿਵੇਂ ਸੈਮੀਨਾਰਸ ਵਗੈਰਾ ਵੀ ਕਰਦੇ ਹਾਂ, ਜਿਵੇਂ ਅੱਜ ਦਾ ਜਿਵੇਂ ਕਰਾਫਟ ਮੇਲਾ, ਇਹਦੇ ਵਿੱਚ ਵੀ ਅਸੀਂ ਇਕੱਠੇ ਇੱਕ ਪਲੇਟਫਾਰਮ ਦੇ ਉੱਪਰ ਕੰਮ ਕਰਦੇ ਹਾਂ। ਤੇ ਇਹਨਾਂ ਦੇ ਮੈਨੂੰ ਲੱਗਦਾ ਵੀ 500 ਤੋਂ ਜ਼ਿਆਦਾ ਵਿਦਿਆਰਥੀ ਨੇ ਜਿਹੜੇ ਉਹ ਸਕੂਲ ਉਹਨਾਂ ਨੇ ਵਿਜ਼ਿਟ ਕੀਤਾ, ਜਿਹੜੇ ਸਾਡੇ ਵੱਲੋਂ ਕਰਾਫਟ ਮੇਲੇ ਲਈ ਬੱਚਿਆਂ ਵੱਲੋਂ ਮਾਡਲ ਤਿਆਰ ਕੀਤੇ ਗਏ ਨੇ, ਉਹਨਾਂ ਨੂੰ ਉਹਨਾਂ ਨੇ ਵਿਜ਼ਿਟ ਕਰਕੇ ਕੁਛ ਆਈਡੀਆ ਆਪਸੀ ਵੀ ਸ਼ੇਅਰ ਕੀਤੇ ਆ ਬੱਚਿਆਂ ਨੇ ਤੇ ਨਾਲ ਜਿਹੜੀਆਂ ਕਲਚਰ ਐਕਟੀਵਿਟੀਜ਼ ਵੀ ਕਰਵਾਈਆਂ ਗਈਆਂ ਨੇ। ਤੇ ਬਹੁਤ ਵਧੀਆ ਜੋ ਇੱਕ ਮੈਸੇਜ ਸੁਸਾਇਟੀ ਨੂੰ ਜੋ ਅਸੀਂ ਦੇਣਾ ਚਾਹੁੰਦੇ ਹਾਂ, ਅੱਜ ਦੇ ਜਿਹੜਾ ਕਰਾਫਟ ਮੇਲਾ ਇਹਦੇ ਜ਼ਰੀਏ ਅਸੀਂ ਦਿੱਤਾ ਤੇ ਨਾਲ ਜੋ ਮੈਜਿਕ ਸ਼ੋਅ ਆ, ਬੱਚਿਆਂ ਵੱਲੋਂ ਰੰਗੋਲੀ ਆਈਟਮਸ ਵੀ ਤਿਆਰ ਕੀਤੀਆਂ ਗਈਆਂ ਨੇ। ਤੇ ਮੇਨਲੀ ਸਾਡਾ ਫੋਕਸ ਹੁੰਦਾ ਬੱਚੇ ਦੀ ਆਲ ਰਾਊਂਡ ਡਿਵੈਲਪਮੈਂਟ ਦਾ ਤੇ ਨਾਲ ਹੀ ਜਿਹੜੀਆਂ ਸੋਸ਼ਲ ਅਵੇਅਰਨੈਸ ਬੱਚੇ ਦੇ ਵਿੱਚ ਲੈ ਕੇ ਆਉਣੀ ਆ, ਜਿਵੇਂ ਵੇਸਟ ਮਟੀਰੀਅਲ ਯੂਜ਼ ਕਰਕੇ ਉਹਨੇ ਬਹੁਤ ਅੱਛਾ ਜੋ ਬੈਸਟ ਮਟੀਰੀਅਲ ਯੂਜ਼ ਬਣਾਇਆ। ਤੇ ਨਾਲ ਜਿਵੇਂ ਅਸੀਂ ਡਰੱਗ ਦੇ ਉੱਪਰ ਵੀ ਅਵੇਅਰਨੈਸ ਲਈ ਇੱਕ ਐਗਜੀਬਿਸ਼ਨ ਵੀ ਅਸੀਂ ਨਾਲ ਆਰਗੇਨਾਈਜ਼ ਕੀਤੀ ਹੋਈ ਆ। ਤੇ ਆਸ ਕਰਦਾ ਵੀ ਜੋ ਇਹ ਪੰਜਾਬ ਲੈਵਲ ਦਾ ਸਾਡਾ ਅੱਜ ਦਾ ਪ੍ਰੋਗਰਾਮ ਆ, ਇੱਕ ਸੁਸਾਇਟੀ ਨੂੰ ਵਧੀਆ ਮੈਸੇਜ ਕਨਵੇ ਕਰੂਗਾ ਤੇ ਜੋ ਗੈਪ ਆ ਪ੍ਰਾਈਵੇਟ ਤੇ ਗੌਰਮੈਂਟ ਸਕੂਲਾਂ ਦਾ, ਸਾਡੇ ਵੱਲੋਂ ਲਗਾਤਾਰ ਇਸ ਨੂੰ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਜਦੋਂ ਵੀ ਡੀਸੀਐਮ ਪ੍ਰੈਜ਼ੀਡੈਂਸੀ ਨੂੰ ਕੋਈ ਰਿਕੁਐਸਟ ਕਰਦੇ ਹਾਂ, ਕੋਈ ਬੈਡਮਿੰਟਨ ਦੇ ਲਈ ਸਾਨੂੰ ਕੋਈ ਉਹਨਾਂ ਨੇ ਕੋਰਟ ਦੇਣੇ ਆ ਜਾਂ ਕੋਈ ਸਾਨੂੰ ਬੈਡਮਿੰਟਨ ਦੇ ਕੋਚ ਵੀ ਸਾਨੂੰ ਪ੍ਰੋਵਾਈਡ ਕਰਦੇ ਆ, ਤਾਂ ਉਹਦੇ ਨਾਲ ਇੱਕ ਸਾਨੂੰ ਜਿਵੇਂ ਸਾਡੇ ਕੋਲ ਐਫਰਟਸ ਫੈਸਿਲਿਟੀਜ਼ ਘੱਟ ਨੇ, ਰਲ ਕੇ ਅਸੀਂ ਇੱਕ ਪਲੇਟਫਾਰਮ ਦੇ ਉੱਪਰ ਕੰਮ ਕਰਦੇ ਹਾਂ ਤੇ ਸਾਡੇ ਜੋ ਬੱਚੇ ਨੇ ਉਹਦਾ ਬੈਨੀਫਿਟ ਲੈ ਰਹੇ ਨੇ। ਤੇ ਹੋਪ ਕਰਦਾ ਵੀ ਅਸੀਂ ਆਉਣ ਵਾਲੇ ਟਾਈਮ 'ਚ ਵੀ ਇਸੇ ਤਰ੍ਹਾਂ ਇੱਕ ਪਲੇਟਫਾਰਮ ਤੇ ਕੰਮ ਕਰਦੇ ਨੇ। Thank you.
ਸਰਕਾਰੀ ਪ੍ਰਾਇਮਰੀ ਸਕੂਲ ਬਲਾਕ ਮਾਂਗਟ ਵਿੱਚ ਅੱਜ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ ਦੀਵਾਲੀ ਦਾ ਤੇ ਬਹੁਤ ਹੀ ਮਿਹਨਤ ਕੀਤੀ ਗਈ ਹੈ ਸਕੂਲ ਦੇ ਬੱਚਿਆਂ ਵੱਲੋਂ ਤੇ ਸਕੂਲ ਦੇ ਸਟਾਫ ਵੱਲੋਂ। ਚਲੋ, ਬੱਚਿਆਂ ਨੇ ਤਾਂ ਜਿਹੜੀ ਆਪਣੀ ਐਕਟੀਵਿਟੀ ਤੇ ਮਿਹਨਤ ਕੀਤੀ ਕੀਤੀ, ਪਰ ਜਿੰਨਾ ਸੋਹਣਾ ਪ੍ਰੋਗਰਾਮ ਕੀਤਾ ਗਿਆ ਜੀ, ਸਕੂਲ ਦੇ ਸਟਾਫ ਦਾ, ਸਕੂਲ ਦੇ ਪ੍ਰਿੰਸੀਪਲ ਦਾ ਬਹੁਤ ਹੀ ਜ਼ਿਆਦਾ ਮਿਹਨਤ ਹੈ ਤੇ ਉਹਨਾਂ ਦਾ ਹੀ ਧੰਨਵਾਦ ਕਰਦੇ ਕਿ ਉਹ ਇਹਨਾਂ ਬੱਚਿਆਂ ਨੂੰ ਇੰਨਾ ਵਧੀਆ ਇਵੈਂਟ ਉਹਨਾਂ ਨੇ ਮੈਨੇਜ ਕੀਤਾ ਹੈ, ਜਿਸ ਦੇ ਵਿੱਚ ਜਿਹੜਾ ਵੱਖਰਾ ਵੱਖਰਾ ਪ੍ਰਦਰਸ਼ਨੀ ਲਗਾਈ ਗਈ ਹੈ, ਜਿਨ੍ਹਾਂ ਵਿੱਚ ਕੋਈ ਪ੍ਰੋਜੈਕਟ ਬੱਚਿਆਂ ਨੇ ਵੱਖਰੇ ਵੱਖਰੇ ਪ੍ਰੋਜੈਕਟ ਬਣਾਏ ਨੇ, ਜਿਨ੍ਹਾਂ 'ਚ ਬੱਚੇ ਆਪਣੀ ਕਲਾ ਨੂੰ ਪ੍ਰਦਰਸ਼ਨ ਹੋਰ ਉਤਸ਼ਾਹ ਹੋ ਰਿਹਾ ਆਪਣੇ ਕਲਾ ਦੇ ਪ੍ਰਤੀ ਨਾ ਤੇ ਸਟੇਜ ਦੇ ਵਿੱਚ ਪਰਫਾਰਮੈਂਸ ਦੇ ਰਹੇ ਨੇ, ਕੋਈ ਸਕਿੱਟ ਹੈਗੇ, ਕਈ ਕਲਾਕਾਰ ਜਿਹੜਾ ਕਲਾ ਦਾ ਪ੍ਰਦਰਸ਼ਨ ਕੀਤਾ ਬੱਚਿਆਂ ਨੇ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਹੈ ਜੀ ਇਹਨਾਂ ਦਾ।
हमारे बच्चे हर साल दिवाली मेला में पार्टिसिपेट करते हैं। जो गवर्नमेंट प्राइमरी स्कूल है मोती नगर, इनके बच्चे जो हैं बहुत ही क्रिएटिव और आर्टिस्टिक बच्चे हैं और वो इस बार जैसे उन्होंने वेस्ट मटेरियल से बड़ी सारी चीज़ें उन्होंने बनाई हैं और हमारे बच्चे जो हैं वो इसमें मेला में पार्टिसिपेट करते हैं और वो उनकी बनाई चीज़ें खरीदते हैं ताकि उनको भी एंटरप्रेन्योरशिप वाला जो है वो मौका मिले।
तो मैडम, कैसा मैसेज दे रहे हैं बच्चे को? वेस्ट चीज़ों से उन्होंने सामान बनाया, तो लोगों को क्या मैसेज देना चाहते हो?
बच्चों को यही मैसेज देना चाहती हूँ कि एक तो जो ये आजकल जो ज़माना है, आगे आने वाला जो है वो स्किल का है। अगर बच्चों में स्किल है तो वो ज़िंदगी में कामयाब ही होंगे। तो छोटे छोटे बच्चे, नर्सरी, ग्रेड 1, ग्रेड 2 के बच्चों को देखकर उन्होंने इतनी अच्छी अच्छी चीज़ें बनाई हैं जो घर के सजावट के उसमें भी काम आएंगी। तो वो स्किल को देख के बहुत अच्छा लगता है कि ये बच्चे अपने पेरेंट्स का नाम रोशन करेंगे।